ਆ ਚੱਪਾ ਆ ਨੁਕਸਾਨ ਹੋ ਗਿਆ ਜੀ ਭਾਰੀ ਮੇਲੇ ਦਾ।
ਲੈ ਮੈਂ ਇੱਕ ਊਂ ਪਾ ਕੇ ਦੇਖਦਾ, ਪਤਾ ਤਾਂ ਲੱਗੇ। ਉਹ ਨਹੀਂ,
ਨਾ ਉਹ ਚੱਕ ਕਪੈ ਤਾਂ ਗਿਆ।
ਉਹ ਪੈ ਗਿਆ, ਲੈ ਪੈ ਤਾਂ ਆ ਗਿਆ, ਉਹ ਪੈ ਤਾਂ ਆ ਗਿਆ, ਐ ਤਾਂ ਪੈਣਾ ਹੀ ਨਹੀਂ।
ਆ ਕੀ ਹੁੰਦਾ?
ਉਹਦੇ ਸਾਹਮਣੇ ਬੈਨਰ ਪੂਰਾ ਪਾਓ ਤਾਂ ਮਿਲੂਗਾ।
ਉਹ ਨਹੀਂ,
ਇੱਕ ਬੰਦਾ ਸਾਰਾ ਠੇਕੇ ਤੇ ਲੈ ਲੈਂਦਾਗਾ ਆ, ਸਾਰਾ ਜਲਸਾ ਉਹਦਾ ਹੀ ਆ, ਸਾਰੇ ਬੰਦੇ ਦਿਹਾੜੀ ਤੇ ਹੋ। ਇਹ ਸਿਸਟਮ ਆ ਜੀ।
ਇਹ ਸਾਰੀਆਂ ਰੇੜੀਆਂ
ਰੋਂਡੀ ਪਾਉਣਾ ਤੂੰ, ਰੋਂਡੀ ਤੂੰ ਭਾਈ ਰੋਂਡੀ ਆ, ਰੋਂਡੀ ਆਈ ਰੋਂਡੀ।
ਇਹਦੇ ਕੋਲ ਆਏ ਰੁੰਡੀ ਆ ਇਹ। ਓਏ
बेटा, तुमसे ना हो पाएगा।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਬਲੌਗ ਪੰਜਵੇਂ ਚ, ਪੰਜਵਾਂ ਹੀ ਆ। ਤੇ ਅੱਜ ਅਸੀਂ ਚੱਲੇ ਆਂਗੇ ਮੇਲੇ ਤੇ। ਮੇਲੇ ਦਾ ਦਿਨ ਆ ਪਹਿਲਾ ਤੇ ਬਲੌਗ ਵੀ ਮੇਲੇ ਵਾਲਾ ਪਹਿਲਾ। ਹੁਣ ਕਿੰਨੇ ਦਿਨ ਹੁੰਦਾ ਮੇਲਾ ਤਰਨਾ?
ਪੰਜ ਛੇ ਦਿਨ
ਜਿੰਨੇ ਦਿਨ ਆ ਉਨੇ ਬਲੌਗ, ਉਨੇ ਨੰਬਰ ਬਲੌਗ ਦੇ ਆਉਣਗੇ ਤੇ ਤੁਹਾਨੂੰ ਸਾਰਾ ਦਿਖਾਵਾਂਗੇ ਦਿਨ ਰਾਤ, ਰਾਤ ਨੂੰ ਵੀ ਜਾਵਾਂਗੇ ਸ਼ਾਮ ਨੂੰ ਦੁਬਾਰਾ। ਤੇ ਮੇਰੇ ਨਾਲ ਆ ਭੂਆ ਮਾਮੇ ਦੇ ਮੁੰਡੇ, ਉਹ ਬੈਠਾ ਪਿੱਛੇ ਭੂਆ ਦਾ ਮੁੰਡਾ ਤਰਨਜੋਤ ਸਿੰਘ ਜੀ, ਸਮਰਾ ਜੀ, ਤੇ ਇੱਧਰਲੇ ਪਾਸੇ ਉਹਦੇ ਮਾਮੇ ਦਾ ਮੁੰਡਾ ਆਕਾਸ਼ ਜੋਤ ਸਿੰਘ ਪੰਧੇਰ ਉਰਫ ਗੋਰਾ ਜੀ,
ਪੰਧੇਰ ਵਲੌਗਸ ਚੈਨਲ।
ਪੰਧੇਰ ਬਲੌਗ ਚੈਨਲ ਇਹਨਾਂ ਦਾ। ਅਸੀਂ ਛਪਾਰ ਪਿੰਡ 'ਚ ਪਹੁੰਚ ਚੁੱਕੇ ਆ। ਉਹ ਇੱਧਰ ਨੂੰ ਮੋੜ ਲਾ ਗੁਰੂ,
ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਐਂ ਦੀ ਚੱਲਦੇ ਆ,
ਇੱਧਰ ਦੀ ਮਰਜ਼ੀ ਚੱਲ।
ਸਿੱਧਾ ਬਰੋਟੇ ਕੋਲੇ ਜਾ ਕੇ ਨਿਕਲਾਂਗੇ ਨਾ।
ਛਪਾਰ ਪਿੰਡ 'ਚ ਆ ਗਏ ਜੀ ਅਸੀਂ ਤੇ ਤੁਹਾਨੂੰ ਅਸੀਂ ਮੇਲੇ ਆ ਮੇਲਾ ਦਿਖਾਉਣੇ ਆਗੇ। ਤੇ ਆਕਾਸ਼ ਜੋਤ ਸਿੰਘ ਜੀ, ਤੁਹਾਡੇ ਲਈ ਸਵਾਲ ਆ, ਛਪਾਰ ਦੇ ਮੇਲੇ ਦਾ ਆਪਣੇ ਦਾ ਇਤਿਹਾਸ ਦੱਸੋ ਕੀ ਆ?
ਓਏ ਆਪ ਹੀ ਭੱਜ ਲਿਆ।
ਵੱਜ ਗਏ ਵੱਜ ਗਏ ਗੱਡੀ ਕਿਸਾ ਦੇ। ਚਲੋ ਪਤਾ ਸਾਨੂੰ ਹੈ ਨਹੀਂ ਇਤਿਹਾਸ, ਐਵੇਂ ਕੋਈ ਜਬੜੀ ਮਾਰੂਗਾ ਇਹ।
ਇਤਿਹਾਸ ਨਹੀਂ ਦੱਸਾਂਗੇ।
ਆਪਾਂ ਉੱਥੇ ਜਾ ਕੇ ਇਹ ਤੋਂ ਪੁੱਛਦੇ ਆਂਗੇ ਵੀ ਕੀ ਇਤਿਹਾਸ ਆ, ਤੁਹਾਨੂੰ ਸਾਰਾ ਦੱਸਣਾ, ਆਪਾਂ ਸਾਰਾ ਐਕਸਪਲੇਨ ਕਰਨਾ। ਕਿਉਂ ਜੀ ਕੁਛ ਕਹਿਣਾ ਚਾਹੁੰਦੇ, ਵਿਚਾਰ ਸਾਂਝੇ ਕਰਨੇ ਚਾਹੁੰਦੇ ਹੋ ਆ?
ਹਾਂਜੀ, ਮੇਲੇ ਤੇ ਦੇਖਦੇ ਆ ਇਸ ਵਾਰ ਕਿੰਨਾ ਇਕੱਠ ਹੁੰਦਾ। ਇੱਕ ਤਾਂ ਬਾਈ ਪਹਿਲਾਂ ਤਾਂ ਹੜ੍ਹ ਆਏ ਹੋਏ ਨੇ ਹਨਾ, ਪੰਜਾਬ 'ਚ ਬਹੁਤ ਮਾੜਾ ਟਾਈਮ ਚੱਲ ਰਿਹਾ। ਚੱਲ ਆਪਣੇ ਜਿਹੜੇ ਕਿਸਾਨ ਭਰਾ ਨੇ ਜਾਂ ਹੋਰ ਵੀ ਲੋਕ ਨੇ ਜਿਨ੍ਹਾਂ ਦੇ ਹੜ੍ਹ ਆਏ ਹੋਏ ਨੇ, ਉਹ ਤਾਂ ਪੂਰੇ ਚੜ੍ਹਦੀ ਕਲਾ 'ਚ ਨੇ, ਠੀਕ ਆ ਨਾ। ਉਹ ਤਾਂ ਕਹਿ ਰਹੇ ਆ ਵੀ ਸਾਨੂੰ ਕੋਈ ਪਰਵਾਹ ਨਹੀਂ ਵੀ ਜੋ ਵੀ ਆ ਇਹ, ਹਾਂ, ਤੇ ਉਹ ਤਾਂ ਆਪਦੇ ਡਟੇ ਹੋਏ ਨੇ, ਪਰ ਹੁਣ ਸਾਤੋਂ ਜਾ ਨਹੀਂ ਹੋਇਆ ਨਾ, ਅਸੀਂ ਥੋੜਾ ਜਿਹਾ ਉਹ ਕਰਦੇ ਆ।
ਬਾਬਾ ਭਲੀ ਕਰੇ ਸਭ ਤੇ, ਬਹੁਤ ਨੁਕਸਾਨ ਹੋ ਗਿਆ।
ਅਸੀਂ ਜਾਣਾ ਸੀਗਾ ਜੀ ਅੱਜ, ਗੱਡੀ ਵੀ ਤਿਆਰ ਖੜੀ, ਜਿਹੜੇ ਤੇ ਕੋਈ ਬੰਦਾ ਟੋਪੀ ਪਾ ਗਿਆ।
ਹਾਂ, ਮੇਨ ਬੰਦਾ ਹੀ ਸਾਡਾ ਟੋਪੀ ਪਾ ਗਿਆ, ਉਹ ਕਹਿੰਦਾ ਬਈ ਜਾਣੇ।
ਮੈਂ ਤੇ ਗੋਰਾ ਦਾ ਮੈਂ ਤੇ ਗੋਰਾ ਦਾ ਤੜਕੇ ਸਾਢੇ ਪੰਜ ਵਜੇ ਰੈਡੀ ਹੋ ਕੇ ਪਹੁੰਚ ਗਏ ਸੀਗੇ।
ਅਸੀਂ ਛੇ ਵਜੇ ਦੇ, ਹਾਂ ਛੇ ਵਜੇ ਦੇ ਰੈਡੀ ਸੀ ਅਸੀਂ।
ਜਦੋਂ ਸਾਡੇ ਤੇ ਕੋਈ ਬੰਦਾ ਟੋਪੀ ਪਾ ਗਿਆ, ਫਿਰ ਅਸੀਂ ਚੱਲ ਮਾੜੀ ਤੇ ਸਾਜਰੇ ਸਾਜਰੇ ਮੱਥਾ ਟੇਕ ਕੇ ਮਿੱਟੀ ਕੱਢ ਗਏ ਜੀ।
ਉਹ ਹਲੇ ਪਤਾ ਕੀ ਆ, ਹਲੇ ਆਪਾਂ ਇੱਕ ਟਰਾਲੀ ਆਪਣੇ ਪਿੰਡੋਂ ਭੇਜਤੀ ਤੇ ਮੁੜ ਕੇ
ਇਹ ਇਹੀ ਬੰਦਾ ਹੀ ਟੋਪੀ ਪਾਉਣ ਵਾਲਾ, ਇਹੀ ਦੱਸਦਾ।
ਹਾਂਜੀ,
ਮੁੜ ਕੇ ਹੁਣ ਜੇ ਆਪਾਂ ਜਾਂਦੇ ਉੱਥੇ ਸਮਾਨ ਤਾਂ ਆਪਾਂ ਪਹਿਲਾਂ ਭੇਜਤਾ ਸੀਗਾ ਸਾਰਾ। ਹੁਣ ਜਦ ਦਸ ਕੁ ਦਿਨਾਂ 'ਚ ਸਭ ਕੁਝ ਠੀਕ ਹੋਊਗਾ, ਉੱਥੇ ਪਤਾ ਲੱਗੂ ਚੀਜ਼ਾਂ ਦਾ ਵੀ ਕਿਹਦਾ ਕਿੰਨਾ ਨੁਕਸਾਨ ਹੋਇਆ, ਕੀ ਚੀਜ਼ ਉੱਥੇ ਉਹਨਾਂ ਨੂੰ ਚਾਹੀਦੀ ਆ, ਕਿਵੇਂ ਆ, ਫਿਰ ਆਪਾਂ ਉਹ ਚੀਜ਼ਾਂ ਲੈ ਕੇ ਚੱਲਾਂਗੇ ਹੁਣ। ਤੇ ਜਿਹੜਾ ਹੁਣ ਇਹ ਬਾਕੀ ਜਿਹੜੇ ਜਿੱਥੇ ਜਿੱਥੇ ਲੋੜ ਪਊਗੀ, ਆਪਾਂ ਆਪਣੇ ਉੱਧਰ ਮਾਝੇ ਵਾਲੇ ਭਰਾਵਾਂ ਦੇ ਨਾਲ ਖੜੇ ਆ ਤੇ ਜਿੰਨੀ ਸੇਵਾ ਹੋਊਗੀ ਆਪਾਂ ਕਰਾਂਗੇ ਹੈਲਪ।
ਜਿੰਨਾ ਕੁ ਸਾਤੋਂ ਹੋਊਗਾ ਸਰੂਗਾ, ਉਹਨਾਂ ਕੁ ਅਸੀਂ ਖੜੇ ਆ ਨਾਲ ਡਟ ਕੇ। ਤੇ ਅਸੀਂ ਮੇਲੇ 'ਚ ਐਂਟਰ ਹੋ ਚੁੱਕੇ ਆ। ਮਤਲਬ ਉਹ ਪਿੱਛੇ ਜਿਹੜਾ ਪਾਰਕ ਆ ਛਪਾਰ ਵਾਲਾ, ਉੱਥੋਂ ਸ਼ੁਰੂ ਹੋ ਜਾਂਦਾ, ਬੈਰੀਕੇਡ ਉੱਥੇ ਲੱਗੇ ਹੋਏ ਨੇ। ਤੇ ਅੱਜ ਪਹਿਲਾ ਦਿਨ ਆ ਤਾਂ ਇਕੱਠ ਥੋੜਾ ਘੱਟ ਹੋਊ, ਬਾਕੀ ਸ਼ਾਮ ਨੂੰ ਜ਼ਿਆਦਾ ਹੋਊਗਾ। ਬਾਕੀ ਹੁਣ ਮੌਸਮ ਵਧੀਆ ਰਹੇ ਮੇਲੇ ਮੇਲੇ ਤਾਂ ਬੜੀ ਵਧੀਆ ਗੱਲ ਆ। ਹੁਣ ਕਹੇ ਕੱਲ੍ਹ ਦਾ ਤੇ ਪਰਸੋਂ ਦਾ ਮੀਂਹ ਦਿਖਾਇਆ ਪਿਆ।
ਮੌਸਮ ਤਾਂ ਯਾਰ ਵਧੀਆ ਹੀ ਰਹੇ ਹੁਣ, ਕਿਉਂਕਿ ਬਹੁਤ ਨੁਕਸਾਨ ਲੋਕਾਂ ਦਾ ਪਹਿਲਾਂ ਹੀ ਘਰਾਂ ਦਾ ਬਹੁਤ ਹੋਇਆ।
ਹੋਰ ਬਾਕੀ ਇੱਧਰ ਸੰਧਾਰਾ ਦੇ ਕੇ ਆਏ ਸੀਗੇ ਤਰਨਣੀ ਰੁੱਤ ਨੰਗੀ ਤੋਂ। ਤੇ ਚਲੋ ਤੁਹਾਨੂੰ ਹੁਣ ਅਸੀਂ ਗੱਡੀ ਪਾਰਕਿੰਗ 'ਚ ਲਾ ਕੇ ਫਿਰ ਮੇਲਾ ਦਿਖਾਉਂਦੇ ਹੁਣ, ਜੁੜੇ ਰਹੋ ਸਾਡੇ ਨਾਲ।
ਉਹਨੂੰ ਬੁਲਾ ਯਾਰ, ਤਰਨ ਬੁਲਾਈ।
ਲਓ ਜੀ ਪਾਰਕਿੰਗ 'ਚ ਆ ਗਏ,
ਚੱਲ ਹੁਣ ਉਹ ਬੈਠਾ
ਬੁਲਾ
ਦੇਖੀ ਜਾਓ ਕਿੰਨੇ ਕੁ ਦੇਊ।
ਦੂਜਾ, ਉਹ ਦੂਜਾ ਬੈਠਾ।
ਹੋਰ ਸਾਹਮਣੇ ਪੁੱਛ ਲੈਂਦੇ ਆ ਗਿਆ।
ਅੰਕਲ, ਕਿੰਨੇ ਪੈਸੇ ਪਾਰਕਿੰਗ ਦੇ?
ਉਹ ਪਰਚੀ ਉਹਨਾਂ ਕੋਲੇ ਹੀ ਆਈ। ਆ ਕਿੰਨੇ ਦੀ ਪਰਚੀ ਆ?
ਖੜ ਜਾ, ਜਾ ਕੇ ਪੁੱਛਾਈਏ।
ਸੌ ਰੁਪਈਏ ਦੀ ਪਰਚੀ।
ਸੌ ਰੁਪਈਆ ਉਂਗਲ ਖੜੀ ਕਰਤੀ ਉਹਨੇ।
ਨਹੀਂ ਯਾਰ, ਇੰਨੀ ਪਾਰਕਿੰਗ ਨਹੀਂ ਹੈਗੀ।
ਉਹ ਤਾਂ ਦਿਨ ਵੀ ਪਹਿਲੇ ਆ। ਇਹਨੂੰ ਕਿ ਪਰਚੀ ਨਾ ਕੱਟੀ ਪਹਿਲਾਂ।
ਖੜ ਜਾ, ਪੁੱਛ ਤਾਂ ਲੈ, ਲਵੇ ਤਾਂ ਲਾ ਦੇ ਕੋਲੇ ਕਰ।
ਪੁੱਛੀ ਪੁੱਛੀ।
ਪੁੱਛ ਮਾੜਾ।
ਕਿੰਨੀ ਪਰਚੀ ਅੰਕਲ?
ਸੌ ਰੁਪਈਆ ਘਟਾ ਲਾ ਅੰਕਲ, ਥੋੜੀ ਬਹੁਤੀ ਘਟਾਉਣੀ ਪਊ ਤੈਨੂੰ।
ਸੌ ਰੁਪਈਆ।
ਕਿੰਨੀ? ਪੰਜਾਹ ਰੁਪਈਏ ਦੇਵਾਂਗੇ ਇਸ ਤਾਂ, ਪੰਜਾਹ ਦੇਵਾਂਗੇ।
ਅੱਸੀ ਦੇ ਦੇਂਗੇ।
ਪਹਿਲਾ ਦੇਣਾ ਹੈ ਤਾਂ
ਪਹਿਲਾ ਦਿਨ ਆਏ,
ਨਾ ਤੇਰੀ ਨਾ ਰੋਜ਼ ਆਉਣਾ। ਪੰਜਾਹ ਪੰਜਾਹ ਬਾ ਠੀਕ ਆ, thank you. ਬਾ ਬਾ ਠੀਕ ਆ, ਠੇਕਾ ਕਰ ਲੈ ਅੱਜ ਹੀ ਸਾਰੇ ਲੈ ਲੈ ਪੰਜ ਦਿਨਾਂ ਦੇ ਪੈਸੇ।
ਰੋਜ਼ ਆਵਾਂਗੇ ਰੋਜ਼।
ਚੱਕਰੀ ਆਪ ਨੌਕਰ ਬੰਦੇ ਕੋਲ ਮਾਲਕ ਆ ਯਾਰ।
ਠੀਕ ਆ ਠੀਕ ਆ ਬਾਬਾ।
ਬਾ ਠੀਕ ਆ, ਚਲੋ ਅੱਜ ਦੇ ਦਿਨ ਬਾਅਦ ਤੇਰਾ ਪੰਜਾਹ ਪਰਸੈਂਟ ਡਿਸਕਾਊਂਟ ਮਿਲਿਆ ਜੀ ਸਾਨੂੰ।
ਲੈ ਵੀ ਪੰਜਾਹ ਰੁਪਏ ਚ ਮੰਨ ਗਿਆ ਹੁਣ। ਇਹ ਗੱਡੀ ਵੀ ਗਾਰਾ ਹੀ ਹੋਇਆ ਪਿਆ ਇੱਥੇ ਤਾਂ। ਭੈਣ ਦਾ ਯਾਰ, ਗੱਡੀ ਲਾਵਾਂ ਕਿੱਥੇ?
ਦੇਖ ਕੇ ਲਾਈ ਤੇ ਗਾਲਾਂ ਕੱਢੀ ਜਾਂਦੇ
ਉਹ ਕੱਢਣੀ ਵੀ ਆ ਮੁੜ ਕੇ, ਉਹ ਤਿਲਕਦੀ ਆ ਗੱਡੀ।
ਇਹ ਚ ਅਤਰਾ ਥਾਂ ਦੇਖ ਕੇ ਲਾ ਲਾ,
ਸਿੱਧੀ ਲਾ ਦਈਏ, ਸਿੱਧੀ ਲਾ ਦਈਏ। ਓ ਯਾਰ, ਇਹਦਾ ਫੁੱਦੂ ਕੰਮ ਕਰ ਲਿਆ ਆਪਾਂ ਤਾਂ, ਆਪਾਂ ਤਾਂ ਫੁੱਦੂ ਕੰਮ ਕਰ ਲਿਆ।
ਖੜੀ ਰਹਿਣ ਦੇ ਵਾਲੀ ਦੂਰ ਕਿਉਂ ਲਈ ਜਾਂਦਾ?
ਇੱਧਰ ਨੂੰ ਕਰਕੇ ਲਾ ਦੇ।
ਗੱਡੀ ਫਸੂਗੀ ਆਪਣੀ।
ਖੜ ਜਾ ਮੈਂ ਦੇਖਦਾ,
ਉਹ ਨਹੀਂ ਫਸਦੀ।
ਥਾਂ ਦਾ ਕੈੜਾ ਫਸਦੀ ਨਹੀਂ। ਉਹ ਭਾਂਡਾ ਜੀ ਪਿਆ ਸੀ। ਲੈ ਓਏ ਖੜ ਜਾ, ਓ ਖੜ ਜਾ, ਓ ਬੈਕ ਕਰਕੇ ਇੱਧਰ ਲਾ ਰਿਹਾ, ਗਾਂ ਕਿਉਂ ਲਈ ਜਾਂਦਾ? ਆ ਮਿੱਟੀ ਤੇ ਉਹ ਕਰੀ ਵੀ ਉੱਥੇ ਲਾ ਦੇ, ਇੱਧਰ ਬੈਕ ਲਾ ਦੇ।
ਜਿੰਨੇ ਦੁਨੀਆ ਜਹਾਨ ਦੇ ਫੁੱਦੂ ਕੰਮ ਆਈ ਗੋਰਾ ਕਰਦਾ ਹੈਗਾ। ਉਹ ਇੱਥੇ ਬੈਕ ਕਰ ਦੇ, ਇੱਥੇ ਬੈਕ ਕਰ ਦੇ, ਧੱਸਦੀ ਆ। ਆ ਬੈਕ ਕਰਕੇ ਉਰੇ ਲਾ ਦੇ, ਇੱਥੋਂ ਨਾਲ ਨਿਕਲ ਸੌਖੀ ਜਾਊ। ਕਰਦੇ ਹੋਰ ਕੀ ਹੋ ਗਿਆ? ਮੈਨੂੰ ਮੁੰਡੇ ਦਾ ਮਨ ਵਿਗੜ ਗਿਆ ਲੱਗਦਾ, ਮੁੜਨਗੇ ਮੈਨੂੰ ਲੱਗਦਾ ਕਿ ਨਹੀਂ। ਨਹੀਂ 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 ਨਹੀਂ, ਮੈਂ ਖੜੀ ਰਹਿਣ ਦੇ। ਲਓ ਜੀ ਆ ਗਿਆ ਮੇਲਾ, ਉਹ ਦੇਖੋ ਕੁਸ਼ਤੀਆਂ ਕੁਸ਼ਤੀਆਂ ਚੱਲਦੀ ਆ। ਇਕੱਠ ਸ਼ਾਮ ਨੂੰ ਹੋ ਜਾਂਦੇ, ਹੁਣ ਧੁੱਪ ਕਰਕੇ ਲੋਕ ਘੱਟ ਆਉਂਦੇ ਨੇ ਜੀ। ਉੱਤਰੇ ਆਓ, ਪਾਓ ਸ਼ੁਭ ਪੈਰ ਆਪਦੇ ਛਪਾਰ ਵਿਖੇ।
ਲੋਕ ਦੂਜੇ ਲੋਟ ਹੋਊਗੀ ਇਹ, ਦੂਜੇ ਲੋਟ ਹੋਊ
ਇੱਧਰ ਚੈੱਕ ਕਰੋ ਜੀ।
ਕਿਵੇਂ
ਲੋਕ। ਚਾਬੀ ਦੂਜੀ ਟੁੱਟੀ ਹੋਈ।
ਚਾਬੀ ਟੁੱਟੀ? ਕੱਲ ਹੀ ਟੁੱਟੀ ਆ ਇਹ ਚਾਬੀ।
ਨਹੀਂ ਨਹੀਂ ਬਾਈ ਝੂਠ ਬੋਲਦਾ ਸੀ, ਬਾਬਾ ਦੀਪ ਸਿੰਘ ਨੇ ਕਹੀ ਲੁਧਿਆਣੇ ਨੂੰ ਹੋ ਕੇ ਦਸ ਕੁ ਦਿਨ ਉੱਧਰ ਟੁੱਟੀ ਗਈ।
ਦਸ ਕੁ ਦਿਨ ਨਹੀਂ, ਪਰਸੋਂ ਗਏ ਉਹਨਾਂ ਨੇ।
ਝੂਠ ਬੋਲਦਾ, ਕਾਹੇ ਦਿਨ ਹੋ ਗਏ ਜੀ।
ਨਹੀਂ ਚਲੋ ਚੱਲਦੇ ਆ ਫਿਰ ਮੇਲੇ ਤੇ, ਤੁਹਾਨੂੰ ਦਿਖਾਉਂਦੇ ਆ। ਦੇਖੋ ਡੋਲ ਡੋਲ ਦਿਖਾ ਦਿੰਦੇ ਆ ਮਾੜੀ ਚੱਲ।
ਉਹ ਗੱਡੀ ਆਪਦਾ ਬਾਈ ਪਹਿਲੇ ਹੀ ਜਿੱਥੇ ਪੱਕੀ ਪਾਰਕਿੰਗ ਆ ਉਹਨਾਂ ਪਰ ਉੱਥੇ ਦੇਖ ਕੇ ਲਾ ਲਓ।
ਆ ਪੰਜਾਹ ਕੀ ਚਾਹੀਦਾ ਆਹੀ ਦਵਾਂਗੇ।
ਇੱਥੇ ਦੋ ਕਣੀਆਂ ਪੈ ਗਈਆਂ, ਕੱਢਣੀਆਂ ਬਹੁਤ ਔਖੀਆਂ ਹੋਣਗੀਆਂ।
ਲਿਖਾ ਲਾ ਇੱਥੋਂ ਬਾਬੇ ਤੋਂ ਆਹ ਇੱਥੇ ਦਲਦਲ ਹੋਈ ਪਈ ਆ ਜਮਾਂ। ਬਾਬਾ ਥਾਂ ਥੋੜੇ ਮਿੱਟੀ ਟਰਾਲੀ ਸਿੱਟਣ ਵਾਲੀ ਆ ਇੱਥੇ।
ਹੋਰ
ਆ ਜੇ ਹੁਣੇ ਆ ਕਹਿ ਆ ਗਿਆ ਮੁੰਡਾ ਆ ਗਿਆ ਤੇ ਲੈ ਕੇ।
ਹੋਰ ਆਹ ਕੀ ਲਿਖਤਾ ਹੁਣ ਦਾ ਇਹ ਤੇ? ਓਕੇ ਰੁਪਈਆ ਪੰਜਾਹ ਪਰਸੈਂਟ ਡਿਸਕਾਊਂਟ ਦਿੱਤਾ ਬਾਈ।
ਪੰਜਾਹ ਪਰਸੈਂਟ ਡਿਸਕਾਊਂਟ ਐ ਲਿਖਿਆ ਤੇ
ਜਰੂਰ ਆਇਓ ਸਾਰੇ ਜਣੇ, ਇੱਥੇ ਗੱਡੀ ਪਾਰਕਿੰਗ ਲਾਉਣੀ ਆ, ਠੀਕ ਆ ਬਾਬਾ? ਕਹਿ ਦੇ ਜਮਾਂ ਹੀ ਗੇਟ ਦੇ ਕੋਲੇ ਕਹਿ ਦੇ।
ਲਓ ਜੀ ਲਓ, ਗੇਟ ਦੇ ਕੋਲ ਜੀ। ਹੋਰ ਦੱਸੋ।
ਹਾਂ, ਇੱਥੇ ਗੱਡੀ ਪਾਰਕਿੰਗ ਲਾਉਣੀ ਆ।
ਆਓ ਜੀ
ਆਓ ਜੀ ਆਓ। ਬਾਬੇ ਨੂੰ ਤਾਂ ਐ ਲੱਗਿਆ ਉਹ ਵੀ ਸਾਲੇ ਕਿੱਡੇ ਕੁ ਤਕੜੇ ਬਲੌਗਰ ਨੇ।
ਤਕੜੀ ਆ।
ਉਹ ਗੱਲ ਆ ਵੀ ਮਤਲਬ ਫੋਲੋਵਰਾਂ 'ਚ, ਪੈਸਿਆਂ 'ਚ ਨਹੀਂ, ਪੈਸਿਆਂ ਦਾ ਚੱਲ ਹੈਗੇ ਆ ਮਾੜੇ ਮੋਟੇ।
ਲੈ ਫਾਲੋਅਰ ਸਾਡੇ ਤੇ ਤਕੜੇ, ਬਹੁਤ ਤਕੜੇ, ਤੁਹਾਨੂੰ ਦੱਸ ਇਹਨਾਂ ਨੂੰ ਪੰਦਰਾਂ ਹਜ਼ਾਰ ਫਾਲੋਅਰ ਸਾਡੇ ਥੋੜੇ ਆ।
ਹਾਂ, ਸਾਡੇ ਤਾਂ ਬਹੁਤ ਤਕੜੇ ਤੁਹਾਡਾ ਤਾਂ ਹੈਗਾ। ਚੱਲ ਭਾਈ, ਮੈਂ ਹੈਗਾ ਮਾੜਾ ਬਲੌਗਰ, ਚੱਕਰ ਆ ਵੀ ਪੈ ਜਾਂਦਾ। ਚਲੋ ਹੁਣ ਚੱਲਦੇ ਆਂ ਫਿਰ ਅੱਗੇ।
ਆਹ ਆਪਣਾ ਨਾਨ ਸਾਫੀ ਆ ਗਈ, ਸਾਰਾ ਗੱਡੀ ਵਾਗੀ।
ਇਹ ਤਾਂ ਚਲੀਆਂ ਗਈਆਂ ਯਾਰ। ਪਹਿਲੀ ਬੰਦ ਕਰਿਆ ਹੈ ਓਏ। ਉਹ ਪੰਮੇ, ਆਪਾਂ ਨੂੰ ਹਲਾ ਜਾਣਾ ਹੀ
ਲਓ ਜੀ, ਹਾਂ ਕੋਈ ਨਾ,
ਕੋਈ ਨਹੀਂ, ਨੈਕਸਟ ਟਾਈਮ ਤੁਹਾਨੂੰ ਦਿਖਾਵਾਂਗੇ ਫਿਰ ਅੱਗੇ ਜਾ ਕੇ।
ਆਪਣੀ ਬੱਤੀ ਵਾਲੀ ਗੱਡੀ ਨਾ ਲੈ ਕੇ ਆਏ, ਬੱਤੀ ਵਾਲੀ ਗੱਡੀ ਲੈ ਕੇ ਤਾਂ ਉਹਦੇ ਕਰਕੇ ਆ।
ਉਹ ਦੂਜੀ ਗੱਡੀ ਲੈ ਗਏ ਨਾ ਬੱਤੀ ਵਾਲੀ।
ਪਾਥੀ ਖਾਣੀ ਆ ਜੀ, ਖਾ ਸਕਦੇ ਆ।
ਕੇਰਾ ਹੀ ਤੁਹਾਨੂੰ ਇੱਕ ਕਿੱਸਾ ਕਿੱਸਾ ਦੱਸਦਾ ਮੇਲੇ ਦੇ। ਜਿਵੇਂ ਆਹ ਗਲਾਸ ਪਏ ਨੇ ਕਿ ਪਾਣੀ ਦੇ, ਐ ਗਲਾਸ ਪਏ ਜੀ, ਉਹ ਜਿੱਥੇ ਟੈਂਪੂ ਖੜਾ ਉੱਥੇ ਸਾਡੇ ਨਾਲ ਹੁੰਦਾ ਮੁੰਡਾ ਜਸਕਰਨ, ਹੁਣ ਤਾਂ ਬਾਹਰੇ ਆ ਇਸ ਵਕਤ, ਤੇ ਉਹਨੇ ਦੇਖ ਲਿਆ, ਕਹਿੰਦਾ ਉਹ ਨਿੰਬੂ ਪਾਣੀ ਪਿਆ ਦੇ ਸਾਨੂੰ।
ਪੂਰੇ ਮੇਲੇ ਤੇ ਦੁੱਧ ਹੀ ਪੂਰੇ ਟਾਈਟ ਆ। ਥੋੜਾ ਜ਼ਿਆਦਾ ਖਰਾਬ ਹੋਇਆ।
ਇਹ ਹੀ ਸੱਤ ਅੱਠ ਜਾਣੇ ਸੀਗੇ ਜੀ, ਤੇ ਇਹਨਾਂ ਨੇ ਦੇਖ ਲਿਆ, ਕਹਿੰਦੇ ਸਬੀਲ ਲੱਗੀ ਆ, ਸਬੀਲ ਲੱਗੀ ਆ।
ਟਰੈਕਟਰ ਲੱਗੇ ਹੋਏ ਉਹ ਅੱਜ ਹੀ ਦਿਹਾੜੀ
ਇਹ ਸਾਰੇ ਜਾਣੇ ਜਾ ਕੇ ਟੁੱਟ ਕੇ ਪੈ ਗਏ, ਇਹਨਾਂ ਨੇ ਗਲਾਸ ਚੱਕ ਲਏ। ਜਸਕਰਨ ਨੇ ਮੂੰਹ ਨੂੰ ਲਾਈ ਖੜਾ, ਜਾਨੂੰ ਮੈਂ ਫੜ ਲਿਆ, ਉੱਤੇ ਲਿਖਿਆ ਰੇਟ ਵੀਹ ਰੁਪਈਏ। ਮੈਂ ਦੱਸਤਾ ਜੀ ਉਹਨੂੰ, ਉੱਥੇ ਹੀ ਗਲਾਸ ਚੱਕ ਕੇ ਉੱਥੇ ਹੀ ਧਰਤਾ। ਬਾ ਬਸਰਮ ਹੋਈ ਜਾਣ ਬਹੁਤ ਇਹ ਆ ਇੱਥੇ।
ਕੋਈ ਤਰਨਾ ਫੜਨਾ।
ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆਂਗੇ। ਧੁੱਪ ਬਹੁਤ ਆ ਜੀ। ਆ ਜੀ ਬਲੌਗ ਬਣਾਉਂਦਾ ਜਾਂਦਾ ਜੀ, ਵੀਡੀਓ ਤਾਂ ਬੰਦ ਆ। ਚੱਲਦੀ ਆ, ਚੱਲਦੀ ਆ, ਤੇਰਾਂ ਸਕਿੰਟ ਹੋ ਗਏ। ਆਹ ਦੇਖੋ ਮੇਲਾ।
ਓਏ ਉਹਦੇ ਨਾਲ ਸਿੱਧੀ ਵੀ ਨਹੀਂ ਖੜਦਾ ਲੋ ਉਹ ਬਾਲੀ ਵੀਡੀਓ।
ਛਿੱਤਰ ਵੀ ਹਰਕਤ ਨਾ ਕਰਿਓ, ਛਿੱਤਰ ਤਾਂ ਫਿਰੂ।
ਆਪਾਂ ਹਰਕਤ ਹਰਕਤ ਘੱਟ ਹੀ ਕਰਦੇ ਆ ਜਿਹੜੀ ਇੱਧਰ ਆ ਜਾ।
ਪਰ ਬੜਾ ਵੀ ਗੁਜ਼ਾਰਾ ਔਖਾ ਹੀ ਆ, ਧੁੱਪੇ ਸਾਰੀ ਦਿਹਾੜੀ ਕੱਢਣੀ ਪੈਂਦੀ ਆ ਨਾ।
ਹੋਰ ਹੈਗਾ ਕੋਈ
ਓਏ ਮੌਤ ਦਾ ਖੂਹ ਦੇਖਣਾ, ਮੌਤ ਦਾ ਖੂਹ ਦੇਖਣਾ,
रुपया पचास है, रुपया पचास, सौ वाले का पचास। आहा आहा, रोक के चलना भाई, ये पायलट साहब, वन मिनट रोक के चलना।
ਦੇਖੋ ਮੌਤ ਦਾ ਖੂਹ।
ਹੋ ਲਿਮਟਡ ਚੱਲਦੇ ਆ ਵੈਦੀ, ਲਿਮਟਡ ਕਾਊਂਟ ਨੇ ਬ੍ਰੈਥ ਦੇ, ਮੈਂ ਦੁਨੀਆ ਦੇ ਆਪੋਜ਼ਿਟ
ਲਓ ਜੀ, ਹੁੰਦਾ ਹੱਲਾ ਗੁੱਲਾ ਮੇਲੇ ਦੇ, ਹੱਲਾ ਗੁੱਲਾ। ਚਿਹਰੇ ਤੇ ਰੌਣਕ ਦੇਖੋ।
Oh.
ਆ ਚੱਪਾ ਆ ਨੁਕਸਾਨ ਹੋ ਗਿਆ ਜੀ ਭਾਰੀ ਮੇਲੇ ਦਾ। ਆ ਬਲੌਗਰ ਦੀ, ਆ ਪੰਧੇਰ ਬਲੌਗਰ ਦੀ ਚੱਪਲ ਟੁੱਟ ਗਈ ਜੀ।
ਗਰੀਬੀ ਆ ਗਈ ਗਰੀਬੀ। ਐਡੇ ਐਡੇ ਪੈਰ ਨੇ ਮੂਹਰੇ ਔਂਕਣ ਲੱਗ ਗਿਆ ਵੇ। ਸਾਰੇ ਲੜਾਈ ਲੜਾਈ ਇੱਧਰ ਹੋ।
ਬੰਦਾ ਆਇਆ ਹੋਇਆ ਆਹ ਲੈ ਆ ਮੋਟਰਸਾਈਕਲ ਲੈ ਕੇ ਆਏ ਨੇ ਜਵਾਕ।
ਆਹ ਬਾਲੀ ਅੱਗ ਕੱਢਦਾ ਕੈਸਟੀ ਵਾਲਾ ਹਨਾ। ਮਿੱਟੀ ਕੱਢਣੀ ਆ ਤਾਂ
ਹੈ ਨਿਸ਼ਾਨੇ ਲਾਉਣੇ ਆ,
ਉਹ ਮਿੱਟੀ ਕੱਢੇ ਹੀ ਕਰਾਂ ਤਰਨ ਨੇ ਮਿੱਟੀ ਕੱਢਣੀ ਆਪਾਂ ਕੱਢ ਲਈ।
ਮੱਥਾ ਟੇਕਣਾ
ਹਾਂ
ਆ, ਉੱਥੇ ਮੱਥਾ ਟੇਕੇ ਜਾ ਕੇ
ਅਸੀਂ ਖੜ ਜਾਂਦੇ ਬਾਹਰੇ।
ਸਿੱਧੇ ਕਰਕੇ ਲਾਇਆ ਬਾਬਾ। ਚਲੋ ਕਿਵੇਂ ਲਾਇਆ
ਲੋਕਾਂ ਨੇ ਕਹਿਣਾ ਬਾਈ ਦੇ ਪਿੱਛੇ ਕਾਹਤੋਂ ਕੈਮਰੇ ਲਈ ਜਾਂਦੇ ਨੇ।
ਬਾਈ ਤੋਂ ਡਰ ਲੱਗਦਾ ਸਾਨੂੰ।
ਬਾਉਂਸਰ ਆਈ ਬਾਈ ਦੇ। ਕੀ ਕੋਈ ਵਿਚਾਰ ਗੋਰੇ?
ਵਿਚਾਰ ਐਵੇਂ ਆ, ਮੇਲਾ ਭਰੂਗਾ ਹੋਰ ਵੀ ਜ਼ਿਆਦੇ, ਤੇ ਹਜੇ ਤਾਂ ਆਹ ਟਾਈਮ ਤਾਂ ਆਉਣ ਦਾ ਵੈਸੇ ਕੋਈ ਫਾਇਦਾ ਨਹੀਂ। ਜਿਹਨੇ ਮੱਥਾ ਟੇਕਣਾ ਉਹਦਾ ਚੱਲ ਆ ਸਕਦਾ ਦੂਰੋਂ।
ਬਾਕੀ ਧੁੱਪ ਜਿਹੜਾ ਦੂਰੋਂ ਦੂਰੋਂ ਨੇੜੇ ਆਉਂਦੇ ਆ ਉਹ ਆਉਂਦੇ ਆ ਇਹ ਟਾਈਮ।
ਹਾਂ ਉਹ ਆਉਂਦੇ ਟਾਈਮ ਆ, ਜਾਣੀ ਕਿ ਜਿਹੜੇ ਵਧੀਆ, ਹਾਂ ਜਿਹੜੇ ਪੁਰਾਣੇ ਆ, ਜਿਹੜੇ ਇੱਥੇ ਦੇ ਰਹਿਣ ਵਾਲੇ ਆ, ਮਤਲਬ ਉਹ ਤਾਂ ਜ਼ਿਆਦਾਤਰ ਸ਼ਾਮ ਨੂੰ ਹੀ ਆਉਂਦੇ ਆ।
ਬਾਕੀ ਅੱਜ ਪਹਿਲਾ ਦਿਨ ਆ,
ਜਿਹੜੇ ਆਲੇ ਦੁਆਲੇ ਦੇ ਲੋਕ ਨੇ ਉਹਨਾਂ ਨੂੰ ਪਤਾ।
ਬਾਕੀ ਸਟਾਰਟਿੰਗ ਹੀ ਹੋਈ ਆਉਣ ਦੀ।
ਹਾਂ ਹੌਲੀ ਹੌਲੀ ਭਰੂਗਾ ਹੋਰ।
ਆ ਆ ਮੇਨ ਬਾਬਾ ਜੀ ਨੇ ਇੱਥੇ ਹੈਪੀ ਬਾਬਾ ਜੀ। ਆ ਜਗ੍ਹਾ ਜੀ ਮੇਨ ਜਿੱਥੇ ਮੇਲਾ ਭਰਦਾ। ਉਹ ਅੰਦਰ ਮੱਥਾ ਟੇਕਦਾ ਤੇ ਇੱਥੇ ਇੱਕ ਆਹ ਦੇਖੋ ਬਾਜ਼ਾਰ ਹੈ, ਆਹ ਪੱਕਾ ਹੀ ਬਣਾਇਆ ਪਿਆ ਨਾ, ਮੈਨੂੰ ਲੱਗਦਾ ਸ਼ੈੱਡ ਪਾਇਆ ਹੋਇਆ ਥੱਲੇ ਦਾ।
ਮੇਲਾ ਕਿ ਪਹਿਲਾਂ ਵਾਂਗੂ ਲੱਗਿਆ ਜਾਂ ਨਹੀਂ ਹੈਗਾ ਹਨਾ।
ਨਹੀਂ ਪਹਿਲਾ ਦਿਨ ਆ ਯਾਰ ਤਾਂ ਲੱਗਦਾਗਾ। ਹੇ ਹੁਣ ਤਾਂ ਮੇਲਾ ਸਟਾਰਟ ਹੋਇਆ ਚਾਰ ਘੰਟੇ ਪਹਿਲਾਂ। ਕਿੰਨੇ ਦਿਨ ਰਹਿਣਾਗਾ ਤੂੰ ਦੇਖੀ ਆਹੀ ਅੱਜ ਦਾ ਦਿਨ ਸ਼ਾਮ ਨੂੰ ਹੀ ਦੇਖੀ ਲੈ ਤੂੰ ਅੱਜ। ਉਹ ਗੋਰਾ ਬਲੌਗਰ ਬੈਠਣਾ ਕਨੋਲ ਚ ਹੈਂ।
ਲੈਣਾ ਲੈਣਾ ਝੂਟਾ ਦੇਖ ਲੈ
ਨਾ ਆਪਾਂ ਨਹੀਂ ਬਹਿੰਦੇ ਬਾਈ, ਤੂੰ ਬਹਿ ਜਾ।
ਸ਼ਾਮ ਨੂੰ ਸਹੀ। ਤੇ ਅੱਡ ਨਿਆਣਾ ਤੇਰੇ ਕੋਲ ਖੇਡ ਲੈ ਕੁਛ। ਆਹ ਦੇਖ ਤਰਾੜੀ।
ਓਏ ਕਿਵੇਂ ਆ, ਕਿਵੇਂ ਆ, ਕੀ ਹਿਸਾਬ ਆ?
ਵਧੀਆ ਆ ਜਾਓ। ਵਧੀਆ। ਪੰਜਾਹ ਦੇ ਦਸ
ਆਹ ਟੇਢਾ ਲਾਇਆ ਹੋਇਆ ਤਾਂ ਪੈਣਾ ਹੀ ਨਹੀਂ ਕਿਸੇ ਘੇਰੇ 'ਚ।
ਚੱਲੂਗਾ ਸਹੀ ਤਰ੍ਹਾਂ।
ਪਹਿਲਾਂ ਇੱਕ ਊਂ ਊਂ ਸੱਟ ਕੇ ਦੇਖਣ ਦੇ ਫਿਰ, ਲੈ ਮੈਂ ਇੱਕ ਊਂ ਪਾ ਕੇ ਦੇਖਦਾ, ਪਤਾ ਤਾਂ ਲੱਗੇ। ਉਹ ਨਹੀਂ ਜੇ ਪੈ ਗਿਆ ਫੇਰ ਥੋੜੀ ਤੇ ਤੂੰ ਪੈਸੇ ਲਊ।
ਨਾ ਨਾ ਨਾ, ਇਹ ਅਸੂਲ ਨੇ।
ਕਿੰਨੇ ਰੁਪਏ ਦਾ?
ਪੰਜਾਹ ਦੇ ਦਸ, ਬਾਰਾਂ ਦੇ ਦੂਗਾ ਅੱਲਾ।
ਪੰਜਾਹ ਦੇ ਦਸ। ਚੱਲ ਲੈ ਲਾ, ਚੱਲ ਆਪਾਂ ਪੰਜ ਦੇ ਦੇ, ਦਸ ਦੇ ਦੇ। ਮੈਂ ਖੇਲੇ ਮੈਂ ਦੇਦਾ ਲਿਆ।
ਇਹ ਕਾਜ ਕਰੇਗਾ ਕੀ?
ਪਾਓ।
ਐ ਵੀ ਇੱਥੇ ਹੀ ਪਾਉਣੇ ਆ।
ਉਹ ਚੱਕ ਕਪੈ ਤਾਂ ਗਿਆ।
ਉਹ ਪੈ ਗਿਆ, ਲੈ ਪੈ ਤਾਂ ਆ ਗਿਆ, ਉਹ ਪੈ ਤਾਂ ਆ ਗਿਆ। ਐ ਤਾਂ ਪੈਣਾ ਹੀ ਨਹੀਂ।
ਆ ਕੀ ਹੁੰਦਾ?
ਉਹਦੇ ਸਾਹਮਣੇ ਬੈਨਰ ਪੂਰਾ ਪਾਓ ਤਾਂ ਮਿਲੂਗਾ।
ਉਹ ਨਹੀਂ, ਪੂਰਾ ਪਾਉਣਾ ਪੈਣਾ।
ਹਾਂ, ਪੂਰਾ ਪਾਓ ਤਾਂ ਮਿਲੂਗਾ। ਉਹ ਦੇ
ਐ ਨਹੀਂ ਪਤਾ ਤੇ ਤੋਂ ਪੈਣਾ,
ਸਾਹਮਣੇ ਦੇਖ ਲੈ ਬੈਨਰ ਪੜਲਾ। ਹਾਂ,
ਐ ਨਹੀਂ ਗੋਰੇ।
ਇਹ ਪੰਜਾਹ ਰੁਪਏ ਕੱਢਣ ਨੂੰ ਫਿਰਦਾ ਜਿਹੜੇ ਦਿੱਤੇ ਆ।
ਚਾਹ ਲਿਆ ਦੇ ਕੱਪ।
ਇਹਦਾ ਮੈਨੂੰ ਸਾਬਣ ਦੀ ਟਿੱਕੀ ਵੀ ਨਹੀਂ ਮਿਲਦੀ ਇਹਨੂੰ। ਪੰਜਾਹ ਰੁਪਏ
ਆ ਦੀ ਫਿਰ
ਥਾਲ ਜੀ ਮਾਰ ਕੇ ਪਾ ਦੇ ਭੈਣ। ਓਹੋ ਗੋਰੇ, ਜਾਂ ਬੇਕਾਰ ਖਿਡਾਰੀਆਂ ਤੂੰ ਤਾਂ। ਉਹ ਸੌ ਤੇ ਨਿਸ਼ਾਨਾ ਲਾਊ ਜੱਟ ਪਹਿਲੇ ਹੀ ਜਦੋਂ ਮੈਂ ਪਾਈ ਰਿੰਗ।
ਤਿੰਨ ਰਹਿ ਗਏ ਯਾਰ।
ਹੈਗੀ ਆਪਣੇ ਕੋਲ ਹੁੰਦੇ ਨੇ
ਉਹ ਪੈ
ਓਏ ਬਚ ਗਿਆ, ਬਚ ਗਿਆ। ਉਧਰ ਦੇਖੋ।
ਸਾਡੇ ਨਾਲ ਵੱਧ ਆਪਾਂ ਨੂੰ ਪੈਣ ਦਾ ਚਾਅ ਸੀ, ਇਹਨੂੰ ਨਾ ਪੈਣ ਦਾ ਚਾਅ ਸੀ।
ऐसे ताई नाम मिलेगा, ऐसे नहीं मिलेगा नाम।
ਚੱਲ ਗਏ।
ਉਹਨਾਂ ਦੇ ਇੱਕ ਇੱਕ ਮੈਨੂੰ ਦੇ।
ਉਹ ਤੂੰ ਤਾਂ ਉਹੀ ਖਰਾਬ ਹੀ ਕੀਤਾ ਉਹ ਤਾਂ। ਤੇਰੇ ਕੋਲ ਹੈਗਾ ਸੀ ਇੱਕ ਵਾਰ? ਲੈ ਤੂੰ ਰਹਿਣ ਦੇ, ਉਹ ਵੇਖੀ ਹੁਣ ਪੈਂਦਾ। ਹੁਣ ਪੰਜਾਹ ਰੁਪਏ ਦਈਏ ਤੈਨੂੰ।
ਪਾਸੇ ਹੋਈ।
ਪੰਜਾਹ ਦੇ।
ਰਹਿੰਦਾ ਇੱਕ ਹੋਣਗੇ ਵਸੂਲ। ਓਏ
ਓਏ
और
ਹੋਰ ਖੇਡਣੀ ਆ ਕਰਨ
ਰੋਂਡੀ ਪਾਉਣਾ ਤੂੰ, ਡੇਢ ਸੌ ਰੁਪਏ ਦਾ ਬਣਦਾ
ਲੋਨ
ये कोई तरीका है भीख मांगने का?
ਜਾਂ ਕੱਢ ਗੂਗਲ ਪੇ।
ਕੈਸ਼
ਗੂਗਲ ਪੇ ਆ ਸਕੈਨਰ।
ਸੌ ਕਰ ਲੋ, ਹੈਲੋ ਹੋਰ ਕਰ ਲੋ।
ਸਕੈਨਰ ਤਾਂ ਦੇ, ਸੌ ਕਿਵੇਂ ਕਰ ਦਈਏ? ਪੰਜਾਹ ਦੀ ਗੱਲ ਹੋਈ ਆ।
ਰੌਂਡੀ ਪਾਉਣਾ ਯਾਰ, ਦਿੰਦਾ ਤਾਂ ਹੈ ਨਹੀਂ
ਇੱਧਰ ਉਹ ਸਾਹਮਣੇ ਪੰਜਾਹ ਰੁਪਏ ਗੂਗਲ ਪੇ।
ਰੋਂਡੀ ਪਾਉਣਾ ਤੂੰ, ਰੋਂਡੀ ਪਾਉਣਾ, ਰੋਂਡੀ। ਆ ਬੰਦਾ ਰੋਂਡੀ ਪਾਉਂਦਾ,
ਰੋਂਡੇ ਨਹੀਂ, ਉਹ ਬੈਨਰ ਦੇਖ, ਬੈਨਰ ਦੇਖ, ਬੈਨਰ ਬੈਨਰ ਦੇਖ, ਬੈਨਰ ਦੇਖ।
ਇਹਦੇ ਕੋਲ ਆਇਆ ਰੋਂਡੀ ਪਾਉਂਦਾ, ਇਹ ਰੋਂਡੀ ਪਾਉਂਦਾ, ਇਹ ਸਾਡੇ ਨਾਲ ਰੋਂਡੀ ਪਾ ਲਈ ਆ, ਰੋਂਡੀ ਪਾ ਗਿਆ ਦੇਖ ਲਾ।
ਹੋਰ ਖੇਲਣਾ, ਹੋਰ ਖੇਲੋ, ਖੇਲੋ ਹੋਰ ਹੋਰ
ਤੈਨੂੰ ਸਕੈਨ ਕਰ, ਹੋਰ ਕਿਵੇਂ ਖੇਡ ਲਈਏ?
ਤੂੰ ਤਾਂ ਪਹਿਲਾਂ ਡੇਢ ਦਾ ਰੋਂਡੀ ਪਾ ਗਿਆ।
ਖੇਲੋ, ਪਾਓ ਖੇਲੋ ਹੋਰ।
ਤੂੰ ਪਾ ਕੇ ਦਿਖਾ ਚੱਲ ਇੱਕ।
ਇਹਨੂੰ। ਬਹੁਤ ਜਗ੍ਹਾ ਜੁਗਾ ਤੇ ਕੀ ਰੇਟ ਆ ਕੀ ਇੱਥੇ ਮਹਿੰਗੀ ਆ
ਐਤਕੀ ਕਿੰਨਾ ਰੇਟ ਮਿਲਿਆ ਜਗ੍ਹਾ ਦਾ?
ਇੱਕ ਜਗ੍ਹਾ ਮਿਲਾ ਸਾਢੇ ਲੱਖ, ਸਾਢੇ ਸੱਤ ਲੱਖ ਰੁਪਇਆ।
ਆਹਾ ਇੰਨੀ ਕੁ
ਐਨੇ ਕਿ ਨਹੀਂ ਪੂਰੀ ਦਾ
ਆ ਪਿੱਛੇ ਇੰਨੀ ਜਗ੍ਹਾ ਸਾਢੇ ਸੱਤ ਲੱਖ ਨੂੰ ਹੋਈ ਆ। ਤੈਂ ਕਿੰਨੇ ਲਈ ਆ?
ਜਿਹੜੀ ਬਾਕ ਤੈਂ ਕਿੰਨੇ ਦਿੱਤੇ ਆ?
ਯਾਰ ਮਾਲਕ ਦੇਊਗਾ ਯਾਰ, ਆਪਾਂ ਨਹੀਂ ਦੇਣਾ।
ਅੱਛਾ, ਤੂੰ ਵਿੱਚ ਦੁਕਾਨ ਲਾਉਣ ਵਾਲਾ ਹੈ।
ਹਾਂ, ਦਿਹਾੜੀ ਆਇਆ।
ਇਹ ਚੋਂ ਜਿਹੜੀ ਫਿਰ ਆ ਤੂੰ ਦਿਹਾੜੀ ਤੇ ਆਇਆ।
ਐਤਕੀ? ਮਹਿੰਗੀ ਆ ਨਾ।
ਆਜੋ ਆਜੋ ਆਜੋ।
ਅੱਛਾ ਠੀਕ ਆ, ਇੱਕ ਬੰਦਾ ਸਾਰਾ ਠੇਕੇ ਤੇ ਲੈ ਲੈਂਦਾ ਗਾ, ਆ ਸਾਰਾ ਜਲਸਾ ਉਹਦਾ ਹੀ ਆ, ਸਾਰੇ ਬੰਦੇ ਦਿਹਾੜੀ ਤੇ ਹੋ।
ਹਾਂ
ਇਹ ਸਿਸਟਮ ਆ ਜੀ।
ਇਹ ਸਾਰੀਆਂ ਰੇੜੀਆਂ ਰੂੜੀਆਂ ਉਹਦੀਆਂ ਦੁਕਾਨਾਂ ਦੁਕਾਨ ਆ, ਉਹ ਕਰਦੇ ਆ, ਉਹਨੂੰ ਕਰਦੀ ਆ ਬੰਦੂਕ ਵਾਲੇ ਨੂੰ ਪੈਸੇ।
ਉਹ ਬੰਦੂਕ ਵਾਲੀ ਉਹ ਕਰਦੇ ਆ।
ਹਾਂ, ਉਹਨੂੰ ਕਰ ਦੇ।
ਆ ਇੱਧਰ ਆ ਜਾ।
ਤੈਨੂੰ ਕਰਨੇ ਆ ਬਈ ਗੂਗਲ ਪੇ ਉਹਦੇ ਪੈਸੇ। ਆਹ ਖੇਡਣੀ ਆ, ਕਿੰਨੇ ਦੀ ਆ?
ਪੰਜਾਹ ਦੇ ਆ, ਪੰਜਾਹ ਦੇ ਕਿੰਨੇ? ਛੇ।
ਛੇ
ਬਸ ਉਹ ਕਰਦੇ ਨੇ ਫਿਰ ਸਕੈਨਰ ਤੇ
ਆ ਡੱਬੀ ਡਾਣੀ ਉੱਤੋਂ,
ਉਹ ਚੀਜ਼ ਮਿਲ ਜੂ, ਪੈਸਾ ਨਹੀਂ ਰੱਖੋ।
ਉਹ ਹੈੱਲ ਤੋਂ ਡਾ ਡੱਬੀ,
ਮੈਂ ਆਉਂਦਾ।
ਆਕਾਸ਼ ਪਿਛਲੀ ਵਾਰ ਤਿੰਨ ਤਿੰਨ ਦੋਨਾਂ 'ਚ ਹੀ ਪਾ ਦੇ, ਦੋਨਾਂ 'ਚ ਤਿੰਨ ਤਿੰਨ ਪਾ ਦੇ।
ਬਹੁਤ એનર્ਜੀ ਲੋ ਹੋਈ ਹੈ, ਹੈੱਲ ਤੋਂ ਡੱਬੀ ਹਟਾਓ।
ਚੱਲਦੀਆਂ ਨੇ ਇਹ ਦੋਨੇ।
ਖੜ ਜਾ ਏ, ਖੜ ਜਾ, ਕੱਲਾ ਕੱਲਾ ਮਾਰਿਓ। ਤੇ ਚੱਲ ਵੀ
ਬਾਈ ਤੇ ਨਾ ਮਾਰੀ, ਸਾਈਡ ਹੋ ਜਾਵੇ। ਹਾਲੇ ਤੱਕ ਤਾਂ ਇਹਨੇ ਪਹੁੰਚਣਾ ਵੀ ਨਹੀਂ।
ਓਹੋ ਚੱਲ ਗੋਰੇ। ਓਹੋ ਥੋੜੇ ਫਰਕ ਦੀ ਰਹਿ ਗਿਆ। ਚੱਲ ਹੈੱਲ ਤੇ ਡਾਓ
ਹੈਲੀ ਚੱਕਣੀ ਆ ਹੁਣ, ਦੇਖੀ ਜਾਓ ਹੁਣ ਹੈਲੀ ਚੱਕਣੀ ਆ ਆਪਾਂ।
ਜਾ ਤੇਰੇ, ਥੋੜੇ ਫਰਕ ਦੀ ਛਾਲੇ ਛੱਡ ਦਿੰਦੇ। ਇੱਕ ਇੱਕ ਸ਼ਾਟ ਰਹਿ ਗਿਆ ਤੁਹਾਡੇ ਕੋਲ ਮਿੱਤਰੋ। ਖੜ ਜਾ ਗੋਰੇ, ਮਾਰੀ ਨਾਲੇ
ਤੁਹਾਡੀ ਫਰੂਟੀ ਫਰਾਟੀ ਦੀ ਆ ਜਾ, ਹੈਲ ਤੇ ਕਾਹਨੂੰ ਜਾਣਾ?
ਥੱਲੀ ਖੜਾ ਬਰੂਟੀ ਦੀ। ਓਹੋ ਆ ਫੈਂਟਾ ਫੂੰਟਾ ਹੀ ਮਾਰ ਲੋ, ਰਹਿਣ ਦੋ, ਹੈੱਲ ਤੁਹਾਡੇ ਬੱਸ ਦੀ ਨਹੀਂ।
ਓਏ ਓਏ
बेटा तुमसे ना हो पाएगा।
ਹੋ ਗਏ ਪੂਰੇ?
ਹੋ ਗਏ ਹੋ ਗਏ, ਦੋ ਵਾਧੂ ਕਹਿੰਦਾ ਸੀ। ਚਲੋ ਜੀ,
ਆ ਤੂੰ ਆ ਤੇਰੇ ਤੇ ਵੀ, ਤੇਰੇ ਤੇ ਵੀ।
ਤੂੰ ਫੌਜੀ ਦਾ ਮੁੰਡਾ ਹੋ ਕੇ ਵੀ ਤੇ ਨਿਸ਼ਾਨਾ ਨਹੀਂ ਲੱਗਿਆ।
ਹੋਰ ਤੇ।
ਤੂੰ ਸਾਲਾ ਉੱਥੇ ਰਹਿੰਦਾ ਰਿਹਾ ਕਸੌਲੀ।
ਸਕੈਨਰ ਕਰਿਓ ਬਾਈ।
ਦੇਖੋ ਰਫਲ ਇਹਨਾਂ ਦੀ।
ਦਸ ਤੱਕ ਆ, ਦਸ
ਤੱਕ ਮੇਲਾ।
ਦਸ ਦਿਨ ਦਾ ਜੀ, ਅੱਜ ਤੋਂ ਸ਼ੁਰੂ ਆ। ਦਸ ਦਿਨ ਦਾ।
ਦੇਖੋ ਜੀ, ਗਰਮੀ ਵਾਲੀ ਆ, ਗਰਮੋਂ ਗਰਮੀ ਹੋ ਗਏ।
ਇਹ ਲਾਲਾ ਬੰਦੇ ਨੂੰ ਮਾਰ ਦੇਣਾ ਹੈਗਾ।
ਆ ਸੌ ਕਰਤਾ, ਪੰਜਾਹ ਉਹਦੇ ਕਰਤੇ, ਠੀਕ ਆ।
ਇਹਨਾਂ ਨੂੰ ਤਾਂ ਉੱਪਰ ਤੋਂ ਲੈਣੇ ਨੇ ਪੈਸੇ।
ਇਹ ਤਾਂ ਹੈ ਜੀ।
ਉਹ ਤੂੰ ਕਰਤੇ
ਰੋਂਡੀ ਪਾਉਣਾ ਤੂੰ, ਰੋਂਡੀ ਤੂੰ ਭਾਈ ਰੋਂਡੀ ਆ, ਰੋਂਡੀ ਆਈ ਰੋਂਡੀ।
ਇਹਨੇ ਬਣਾਇਆ ਰੁੰਡੀ ਆ ਇਹ। ਓਏ
ਮੈਂ ਕਹਿੰਦਾ ਚੱਲੀਏ, ਸ਼ਾਮ ਨੂੰ ਆਵਾਂਗੇ।
ਆਹ ਸ਼ਾਮ ਨੂੰ ਆਵਾਂ, ਗਰਮੀ ਬਹੁਤ।
ਚਲੋ ਸਤਿ ਸ੍ਰੀ ਅਕਾਲ ਜੀ, ਆਹ ਬਲੌਗ ਇੱਥੇ ਹੀ ਖਤਮ ਆ। ਹੁਣ ਤੁਹਾਨੂੰ ਅਗਲਾ ਸ਼ਾਮ ਨੂੰ ਬਣਾਵਾਂਗੇ ਦੁਬਾਰੇ।
ਨਹੀਂ ਨਹੀਂ, ਖਤ
ਉਹ ਬਾਹਲਾ ਵੱਡਾ ਹੋ ਜੂ ਫਿਰ।
ਹਾਂ ਹਾਂ, ਦਿਨ ਵਾਲਾ ਇੱਥੇ
ਆਹ ਵਾਲਾ ਇੱਥੇ ਐਂਡ ਆ, ਬਾਏ ਕਰੋ।
ਚੱਲ ਇੱਧਰ ਨੂੰ ਕਰ ਦੇ।
ਬਾਏ ਬਾਏ।
ਸਤਿ ਸ੍ਰੀ ਅਕਾਲ।
ਬਸ ਠੀਕ ਹੈ ਜੀ, ਸਤਿ ਸ੍ਰੀ ਅਕਾਲ।